ਚੱਲ ਯਾਰ, ਪੌੜੀ ਤੋਂ ਗਿਰਨਾ ਜਾਈਂ ਬਾਈ।
ਉਹ ਮਹਾਰਾਜ ਜੀ, ਕੱਖ ਨਹੀਂ ਹੋਣ ਡਿਆ। ਤੁਸੀਂ, ਮੈਂ ਤੁਹਾਡੇ ਨਾਲ, ਤੁਸੀਂ ਭਾਵੇਂ
ਉੱਥੇ ਤੁਹਾਡੇ ਬੰਦੇ Sardar Bikram Singh Majithia.
ਆ ਜਾ ਬੇਬੀ। ਆ ਜਾ।
Sardar Bikram Singh Majithia.
ਆ ਜਾ, ਬਾਪੂ ਚੱਲਿਆ। ਐਂ ਤਗੜੇ ਰਹਿਣਾ।
Sardar Bikram Singh Majithia.
ਕਿਹਦੇ ਪੋਤਾ? ਸ਼ੇਰ ਪੋਤਾ, Guru Sahib ਦੇ ਪੁੱਤਰ ਆ, ਤਗੜੇ ਰਹਿਣਾ।
Sardar Bikram Singh Majithia. Sardar Bikram Singh Majithia.
ਐਂ ਬਿਲਕੁਲ ਨਹੀਂ। Okay, I love you guys.
Sardar Bikram Singh Majithia.
Cool and enjoy. ਚੰਗਾ।
Sardar Bikram Singh Majithia.
ਨਾ ਦੇਖੋ, ਲੇਡੀਜ਼ ਨੂੰ ਨਾ ਧੱਕੇ ਮਾਰੋ, ਇਹ ਤਾਂ ਬੜੀ ਗਲਤ ਗੱਲ ਹੈ। ਤਾਂ ਹਾਲ ਵੇਖ ਲਓ ਜੀ, ਮੇਰੇ ਵਾਈਫ ਨੂੰ ਧੱਕੇ ਮਾਰ ਰਹੀ ਹੈ ਪੁਲਿਸ। ਦੱਸੋ ਜੀ,
ਕਿੱਥੇ ਤਾਈਂ ਬੰਦ ਕੀਤਾ ਹੈ?
ਯਾਰ ਤੂੰ ਲਾਈ ਕਿੱਥੇ ਆ? ਆਹ ਹਾਲ ਵੇਖ ਲਓ ਜੀ। ਆਹ ਮੈਂ ਹੀ ਦਿਖਾਉਣਾ, ਦਿਖਾ ਮੈਨੂੰ। ਆ ਇੱਧਰ ਵੀ ਮਾਰੀ ਲਾਈ, ਅੱਗੇ ਤੱਕ ਲਿਆ ਕੇ ਮਾਰ। ਇੱਕ ਮਿੰਟ ਚੱਲ। ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ, ਕਿਸੇ ਨੂੰ ਆਉਣ ਨਹੀਂ ਦਿੱਤੀ ਜਾ ਰਹੀ। ਆ ਇੱਧਰ ਵੀ ਸਾਰਾ ਗਲੀ ਬੰਦ ਕੀਤੀ ਹੈ, ਮਤਲਬ ਜਿਵੇਂ ਪਤਾ ਨਹੀਂ ਕੀ ਆ। ਜੇ ਕੋੜਾ ਕੋਲ ਵੀ ਵੈਸੇ ਹੀ ਜਾਣ ਨੂੰ ਤਿਆਰ ਆ। ਇਸ ਲਈ ਹੁਣ ਕਿੱਧਰ ਗਏ ਜੀ ਸਵਰਨਦੀਪ ਜੀ? ਤੁਸੀਂ ਕੰਮ ਕੀਤਾ ਸੀ ਮੇਰੇ ਨਾਲ। ਹਾਂਜੀ, ਤੁਸੀਂ ਕਮਿਟਮੈਂਟ ਕੀਤੀ, ਉੱਥੇ ਜਾਣਾ ਕਿ ਨਹੀਂ?
ਸ਼੍ਰੋਮਣੀ ਅਕਾਲੀ ਦਲ ਬਾਦਲ
ਜਿੰਦਾਬਾਦ। ਸਰਦਾਰ bikram singh majithia.
ਜਿੰਦਾਬਾਦ। Singh majithia ਜਿੰਦਾਬਾਦ। ਸਰਦਾਰ bikram singh majithia. Sardar Bikram Singh Majithia ਮੁਰਦਾਬਾਦ, ਮੁਰਦਾਬਾਦ। ਸਰਦਾਰ bikram singh majithia ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਘਰ ਨਹੀਂ ਪੈਣਾ ਜੀ, ਮੈਂ
ਵਿਚਕਾਰ ਨਹੀਂ ਬਹਿਣਾ ਯਾਰ, ਉਹਨਾਂ ਨੇ ਕੀ ਕਰਤਾ ਯਾਰ, ਭੱਜ ਲੈ।
ਅੱਗੇ ਤੱਕ ਜਾਓ, ਉੱਥੇ ਬੰਦੇ ਖੜੇ ਆ।
ਅੱਗੇ ਤੱਕ, ਅੱਗੇ ਤੱਕ ਵੇਖਦੇ ਆਂ। ਉਹ
ਆ ਬੰਦ ਕਰ।
ਡਰਾਈਵਰ ਸਾਡਾ ਕਰਕੇ ਲਿਆ ਉਹਨਾਂ ਦਾ।
ਉਹ ਬੱਸ ਕਰ ਦੇ, ਬੱਸ ਕਰ ਦੇ। ਹੈ ਸਰਕਾਰ ਦੀ ਧੱਕੇਸ਼ਾਹੀ ਆ। ਜਿਹੜਾ ਵੀਡੀਓ ਵਿਖਾਈ ਆ, ਅਫਸਰ ਵੇਖੋ ਕਿੰਨੇ ਆਏ ਆ ਮੇਰੇ ਤੇ ਲੈਣ ਮੈਨੂੰ। ਪਤਾ ਨਹੀਂ ਮੇਰੇ ਘਰ 'ਚ ਕੁਝ ਪਲਾਂਟ ਕੀਤਾ, ਕੀ ਕੀਤਾ, ਇਹ ਤਾਂ ਸਮਾਂ ਦੱਸੂਗਾ, ਮਗਰ ਬੌਖਲਾਹਟ ਵੇਖੋ। ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਭਗਵੰਤ ਮਾਨ ਸਿਆਂ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ। ਆ ਇੱਧਰ ਵੀ ਆ, ਦਿਖਾ, ਇੱਧਰ ਆ, ਇੱਧਰ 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 ਇੱਧਰ। ਐ ਨਹੀਂ ਆ, ਧੱਕੇ ਨਾਲ ਨਹੀਂ ਕੰਮ ਚੱਲਣਾ। ਇੱਧਰ ਇੱਧਰ ਆ ਜਾ, ਆ ਜਾ, ਆ ਇੱਧਰ ਆ, ਇੱਧਰ ਆ। ਆ ਵੇਖ, ਆ ਲੋਕ ਮੈਨੂੰ ਮਿਲਣ ਆਏ ਸੀ ਜੀ, ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ, ਫਿਰ ਪੁਲਿਸ ਆ ਕੇ ਲਾਈ ਇੱਥੇ।
ਸਾਨੂੰ ਪਿਸ਼ਾਬ ਕਰਨ ਤੱਕ ਨਹੀਂ
ਆ ਇਹਦੀ ਰਿਕਾਰਡਿੰਗ ਕਰੀ।
ਮਹਾਰਾਜ, ਸਾਨੂੰ ਪਾਣੀ ਪੀਣ ਤੱਕ ਵੀ ਨਹੀਂ ਜਾਣ ਦਿੱਤਾ।
ਹੈਂਡੀਕੈਪ ਬੰਦਾ ਜੀ, ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ, ਬਾਹਰ ਨਹੀਂ ਜਾਣ ਦੇ। ਕੰਮ ਕਰਾਉਣ ਆਏ ਸੀ ਆਪ ਜੀ, ਕਿਸੇ ਦੀ ਬੱਚੀ ਦੇ ਨੌਕਰੀ ਸੀ ਆ ਨਾ ਇਸ ਤਰ੍ਹਾਂ ਡਿਪਟੀ ਸਾਹਿਬ ਨਾ ਕਰੋ ਮੈਂ ਕਹਿੰਦਾ ਧੱਕਾ ਨਹੀਂ, ਪਿਆਰ
ਬਹੁਤ ਕਰ ਲਈ ਰਿਕਾਰਡਿੰਗ। ਇੱਕ ਮਿੰਟ, ਇੱਕ ਮਿੰਟ, ਮੰਨ ਲਓ ਸਾਡੀ, ਮੰਨ ਲਓ ਗੱਲ ਭਰਾ।
ਕਿ ਕੋਈ ਪਲਾਂਟਡ ਕਰਨਾ ਚਾਹੁੰਦੇ ਆ। ਸਾਨੂੰ ਘਰ ਜਾਣ ਤੋਂ ਕੋਈ ਰੋਕਿਆ ਜੋ ਸਾਹਿਬ bikram singh majithia ਸਾਹਿਬ ਨੂੰ
ਮਜੀਠੀਆ ਸਾਹਿਬ ਨੂੰ ਲੈ ਗਏ ਨੇ ਤੇ ਫਿਰ ਕਾਹਦੀ ਗੱਲ ਰਹੀ? ਜਦੋਂ ਲੀਡਰ ਸਾਡੇ ਨੂੰ ਲੈ ਗਏ ਨੇ, ਅਸੀਂ ਸ਼ਾਂਤਮਈ ਅੰਦਰ ਜਾਣਾ ਚਾਹੁੰਦੇ ਆ ਵੀ ਸਾਨੂੰ ਇਹ ਖੰਸ਼ਾ ਹੈ ਵੀ ਕੋਈ ਪੰਜਾਬ ਸਰਕਾਰ ਕੋਈ ਗਲਤ ਕੰਮ ਨਾ ਅੰਦਰ ਕੋਈ ਚੀਜ਼ ਰੱਖੇ ਵੀ ਜਿਹਦੇ ਵਿੱਚ ਇਲਜ਼ਾਮ ਲਾਉਣ।
ਇਲਜ਼ਾਮ ਲਾਉਣ।
ਅੰਦਰ ਐਮਐਲਏ ਸਾਹਿਬ ਮੌਜੂਦ ਹੈ, ਬੀਬੀ ਗਰੀਬ ਕੌਰ ਮਜੀਠੀਆ ਮੌਜੂਦ ਨੇ। ਇਹ ਤੇ ਬੜੀ ਸ਼ਰਮਨਾਕ ਗੱਲ ਆ ਪ੍ਰਸ਼ਾਸਨ ਵਾਸਤੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਮਜੀਠੀਆ ਸਾਹਿਬ ਨੂੰ ਲੈ ਗਏ ਆ।
ਸਰਕਾਰ, ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ!
ਮੁਰਦਾਬਾਦ!
ਇੰਨੀ ਗੱਲ ਕਨਫਰਮ ਕਰ ਦਿੱਤੀ ਜਾਵੇ ਕਿ ਪਲੀਜ਼ ਉਹਨੂੰ ਲੈ ਕੇ ਜਾਇਆ ਚੁੱਕਿਆ ਇੱਥੋਂ ਜੀ। ਰਸਤਾ ਕਿਉਂ ਖਾਲੀ ਕਰਵਾਇਆ ਜਾ ਰਿਹਾ ਜੀ?
ਰਸਤਾ ਜੀ ਰੈਜ਼ੀਡੈਂਸ਼ੀਅਲ ਏਰੀਆ ਹੈ, ਕਾਲੋਨੀ ਹੈ, ਸਾਰਿਆਂ ਨੇ ਬਾਹਰ ਨਿਕਲਣਾ, ਆਪਣੇ ਆਫਿਸ ਜਾਣਾ ਹੈ, ਇਸ ਲਈ ਮੈਂ ਰਸਤਾ ਅਸੀਂ ਖਾਲੀ ਕਰਾ ਰਹੇ ਹਾਂ ਜੀ।
ਲੈ ਕੇ ਅਰੈਸਟ ਕਰ ਲਿੱਤਾ ਗਿਆ?
I don't know ਜੀ, ਉਹ ਵਿਜੀਲੈਂਸ ਦਾ ਹੈਗਾ ਜੀ।
ਕਿੱਥੋਂ ਆਈ ਸੀ ਸਰ? ਥੋੜਾ ਡਿਟੇਲ ਹੈ ਜਾਣਕਾਰੀ।
ਮੈਂ ਕੋਈ ਡਿਟੇਲ ਨਹੀਂ ਹੈ, ਵਿਜੀਲੈਂਸ ਦੀ ਟੀਮ ਸੀਗੀ ਤੇ ਬਾਕੀ ਡਿਟੇਲਸ ਵਿਜੀਲੈਂਸ।
ਅੰਦਰ ਹਲੇ ਸਰਚ ਆਪਰੇਸ਼ਨ ਚੱਲ ਰਿਹਾ ਜੀ?
ਨੋ ਕਮੈਂਟਸ ਜੀ।
ਸਰ, ਉਹਨਾਂ ਨੂੰ ਲੈ ਕੇ ਜਾ ਚੁੱਕੇ, ਅਰੈਸਟ ਕਰ ਲਿੱਤਾ?
ਆ ਜਾਓ, ਆ ਜਾਓ।
ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਕੀ ਕੀਤਾ ਜਾ ਰਿਹਾ? ਕਿਉਂਕਿ ਬਹੁਤ ਸਾਰੇ ਵਰਕਰ ਇੱਥੇ ਮੌਜੂਦ ਨੇ।
ਆਲਮ ਵਿਜੇ ਸਿੰਘ ਡੀਸੀਪੀ ਨੇ ਜੋ ਇੱਥੇ ਖੁਦ ਮੀਡੀਆ ਨੂੰ ਪਿੱਛੇ ਧੱਕਦੇ ਹੋਏ ਨਜ਼ਰ ਆਏ ਨੇ। ਸੁਰੱਖਿਆ ਨੂੰ ਲੈ ਕੇ ਆਂਢ ਗੁਆਂਢ ਰਹਿੰਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ।
ਵੋਟਰ ਨੇ, ਮੁਲਾਜ਼ਮ।
ਨਾਲੇ ਸੀਨੀਅਰ ਬੰਦੇ ਨੇ, ਕੋਈ ਚੇਅਰਮੈਨ ਨੇ, ਕੋਈ ਜ਼ਿਲ੍ਹਾ ਪ੍ਰਧਾਨ ਨੇ, ਕੋਈ ਹੋਰ ਨੇ।
ਰਿਕੁਐਸਟ ਸਾਡੀ ਇਹ ਆ ਕਿ ਜਿੰਨੇ ਉਹਨਾਂ ਦੇ ਆਏ ਨੇ, ਸਾਰੇ ਉਹਨਾਂ ਦੇ ਵਰਕਰ ਨੇ, ਵੋਟਰ ਨੇ। ਭੈਣ ਜੀ, ਸਾਡੇ ਐਮਐਲਏ ਸਾਹਿਬ ਜਿਹੜੇ ਨੇ ਉਹ ਅੰਦਰ ਨੇ।
ਬਿਲਕੁਲ।
ਸਾਡਾ ਫਰਜ਼ ਬਣਦਾ ਉਹਨਾਂ ਦੇ ਘਰੇ ਆਉਣਾ। ਤੁਸੀਂ ਸਾਨੂੰ ਅੰਦਰ ਨਹੀਂ ਜਾਣ ਦਿੱਤਾ, ਕੋਈ ਨਹੀਂ ਸਰ, ਮੇਰੀ ਬੇਨਤੀ ਸੁਣ ਲਓ। ਤੁਸੀਂ ਅੰਦਰ ਨਹੀਂ ਜਾਣ ਦਿੱਤਾ, ਕੋਈ ਗੱਲ ਨਹੀਂ, ਅਸੀਂ ਨਹੀਂ ਜਾ ਰਹੇ। ਅਸੀਂ ਕੋਈ ਧੱਕਾ ਤੇ ਕਰ ਨਹੀਂ ਰਹੇ ਨਾ। ਦੇਖੋ, ਗੇਟ ਨੂੰ ਕੋਈ ਧੱਕਾ ਮਾਰਿਆ। ਤੁਸੀਂ ਸਾਨੂੰ 200 ਮੀਟਰ ਪਿੱਛੇ ਲਾਏ ਸੀ, ਆ ਗਏ। ਹੁਣ
ਪਰ ਹੁਣ ਇੱਥੋਂ ਤੇ
ਨਹੀਂ, ਨਹੀਂ, ਭਾਈ ਸਾਹਿਬ, ਆਪਣੇ ਨਾ ਇਹ ਸਾਰਾ ਰੈਜ਼ੀਡੈਂਸ਼ੀਅਲ ਕਾਲੋਨੀ।
ਹੁਣ ਇੱਥੋਂ ਨਾ ਕਰੋ।
ਚਲੋ, ਇਹ ਸਾਡੇ ਆਪਣੇ ਨੇ, ਰੋਜ਼ ਇੱਥੇ ਰਹਿੰਦੇ।
ਤੁਹਾਡੇ ਆਪਣੇ ਨੇ, ਪਰ ਹੁਣੇ ਨਾ ਇਹਨਾਂ ਨੇ ਸਾਰਿਆਂ ਨੇ ਨਿਕਲਣਾ ਹੈ, ਥੋੜੀ ਇੱਥੇ ਡਿਸਟਰਬੈਂਸ, ਆਪਾਂ ਥੋੜਾ ਦੂਰ ਹੋ ਕੇ ਖੜੇ ਹੋ ਜਾਈਏ, ਥੋੜਾ ਦੂਰ ਪਰਲੇ ਮੋੜ।
ਇਹ ਗੱਲ ਜੇ ਤੁਸੀਂ ਸਾਡੀ
ਨਹੀਂ, please, please, ਆਓ ਜੀ, ਆਓ।
ਠੀਕ ਨਹੀਂ ਹੈ ਗੱਲ ਤੁਹਾਡੇ ਵਾਸਤੇ, ਠੀਕ ਨਹੀਂ ਹੈ।
ਆਓ ਪਲੀਜ਼।
ਇਹ ਠੀਕ ਨਹੀਂ ਹੈ ਗੱਲ।
ਭਾਈ ਸਾਹਿਬ, ਆਪਣੇ ਨਾ ਇਹ ਸਾਰਾ ਰੈਜ਼ੀਡੈਂਸ਼ੀਅਲ ਕਾਲੋਨੀ।
ਚਲੋ, ਇਹ ਸਾਡੇ ਆਪਣੇ ਹੀ ਨੇ, ਰੋਜ਼ ਇੱਥੇ ਰਹਿੰਦੇ ਆ।
ਨੇ, ਪਰ ਹੁਣੇ ਨਾ ਇਹਨਾਂ ਨੇ ਸਾਰਿਆਂ ਨੇ ਨਿਕਲਣਾ ਹੈ, ਥੋੜੀ ਇੱਥੇ ਡਿਸਟਰਬੈਂਸ, ਆਪਾਂ ਥੋੜਾ ਦੂਰ, ਆਪਾਂ ਬਾਹਰ ਮੇਨ ਰੋਡ ਤੱਕ ਆ ਜਾਈਏ, ਉੱਥੇ ਖੜੇ ਹੋ ਜਾਓ, ਕੋਈ ਫਰਕ ਨਹੀਂ ਹੈ। 200 ਮੀਟਰ ਅੰਦਰ ਤਾਂ ਜਾਣਾ ਨਹੀਂ ਹੈ ਆਪਾਂ।
ਚਲੋ ਕੋਈ ਨਹੀਂ, ਐਮਐਲਏ ਸਾਹਿਬ ਜੇ ਆਉਂਦੇ ਆ ਤੇ ਚੱਲ ਜਾਂਦੇ ਆ ਸਾਰੇ।
ਉਹ ਜਦੋਂ ਆਣਗੇ ਉਦੋਂ ਬੁਲਾ ਲੈਣਗੇ ਜੀ।
ਆ ਗਏ, ਆ ਗਏ, ਆ ਗਏ।
ਆਪਾਂ ਬਾਹਰ ਮੇਨ ਰੋਡ ਤੱਕ ਆ ਜਾਈਏ, ਉੱਥੇ ਖੜੇ ਹੋ ਜਾਓ, ਕੋਈ ਫਰਕ ਨਹੀਂ ਹੈ। 200 ਮੀਟਰ ਅੰਦਰ ਤਾਂ ਜਾਣਾ ਨਹੀਂ ਹੈ ਆਪਾਂ।
ਚਲੋ ਕੋਈ ਨਹੀਂ, ਐਮਐਲਏ ਸਾਹਿਬ ਜੇ ਆਉਂਦੇ ਆ ਤੇ ਚੱਲ ਜਾਂਦੇ ਆ ਸਾਰੇ।
ਉਹ ਜਦੋਂ ਆਣਗੇ ਉਦੋਂ ਬੁਲਾ ਲੈਣਗੇ ਜੀ।
ਆ ਗਏ, ਆ ਗਏ।
ਇਹ ਪਲੀਜ਼ ਆ ਲੈਣ ਦਿਓ ਇਹਨਾਂ ਨੂੰ। That's fine, but you cannot stop people who are part of my family to come. So then please let him come.
ਥੋੜਾ ਸਾਈਡ ਤੇ ਹੋਣੇ ਕਰ।
ਠੀਕ ਹੈ, ਇਹ ਸਾਡਾ ਪਰਿਵਾਰ ਹੈ, ਤੁਸੀਂ ਸਾਡੇ ਪਰਿਵਾਰ ਨੂੰ ਕਿਵੇਂ ਰੋਕ ਸਕਦੇ ਹੋ?
ਰੋਕ ਨਹੀਂ ਰਿਹਾ, ਥੋੜੀ ਦੇਰ ਸਾਈਡ ਤੇ ਆ ਜਾਣ।
ਨਹੀਂ, ਇਹ ਕਦੇ ਸਾਈਡ ਤੇ ਖੜੇ ਹੈ?
ਸਰ, ਉੱਥੋਂ ਅਸੀਂ
ਆਲਮ ਸਾਹਿਬ ਆ ਲੈਣ ਦਿਓ ਜੀ।
ਨਹੀਂ, ਕਰਾਊਡ ਹੈ ਮਤਲਬ ਸਾਡਾ ਪਰਿਵਾਰ ਨਹੀਂ ਆ ਸਕਦਾ?
ਆਲਮ ਸਾਹਿਬ ਆ ਲੈਣ ਦਿਓ, ਇੱਕ ਹੀ ਕਹਿ ਰਹੇ ਪਰਸਨ ਆ ਲੈਣ ਦਿਓ।
I mean, please, I'm requesting you, please let my people come.
ਕਰ ਲੈਣ।